ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਦੇ ਵਿੱਚ ਸਪੈਕਟਰਮ ਤੇ ਆਰਸੀਐਨ ਕੇਬਲ ਨੈਟਵਰਕਸ ਰਾਹੀਂ ਤੇ ਕੈਨੇਡਾ ਦੇ ਵਿੱਚ ਬੈਲ ਕੇਬਲ ਨੈਟਵਰਕ ਰਾਹੀਂ world wide global C P N, Roku, Jadoo T V, Shawa T V ਜਾਂ ਫਿਰ ਫੇਸਬੁੱਕ ਰਾਹੀਂ ਸਾਡਾ ਇਹ ਸ਼ੋਅ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ ਵਿੱਚ ਤਹਿ ਦਿਲੋਂ ਸਵਾਗਤ ਕਰਦਾ ਹਾਂ। ਵਿਊਅਰਸ, ਅੱਜ ਇੱਕ ਬੜੀ ਦੁਖਦਾਈ ਖਬਰ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਸਾਂਝੀ ਕਰਨ ਜਾ ਰਹੇ ਹਾਂ। ਅੱਜ ਮਿਤੀ ਸੱਤ ਮਾਰਚ ਦੋ ਹਜ਼ਾਰ ਸਤਾਰਾਂ ਦੀ ਦੁਪਹਿਰ ਨੂੰ ਦਿੱਲੀ ਵਿਖੇ ਪ੍ਰਾਚੀਨ ਗੁਰਦੁਆਰਾ ਸ੍ਰੀ ਗੁਰੂ ਰਾਮਦਾਸ ਗੁਰਦੁਆਰਾ ਸਾਹਿਬ ਜੀ ਨੂੰ ਐਮ ਸੀ ਡੀ ਅਤੇ ਭਾਰੀ ਪੁਲਿਸ ਫੋਰਸ ਨੇ ਮਿਲ ਕੇ ਮਲੀਆਮੇਟ ਕਰ ਦਿੱਤਾ ਹੈ। ਇਹ ਗੁਰਦੁਆਰਾ ਢੱਕਾ ਪਿੰਡ ਦੇ ਸਾਹਮਣੇ ਅਤੇ ਕਿੰਗਜ਼ਵੇ ਕੈਂਪ ਦਿੱਲੀ ਦੇ ਨਜ਼ਦੀਕ ਸਥਿਤ ਸੀ। ਪੁਲਿਸ ਐਕਸ਼ਨ ਦੇ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਭਾਰੀ ਬੇਅਦਬੀ ਦੀ ਖਬਰ ਪ੍ਰਾਪਤ ਹੋਈ ਹੈ। ਇਸ ਸਾਰੇ ਘਟਨਾਕ੍ਰਮ ਬਾਰੇ ਵਧੇਰੇ ਜਾਣਕਾਰੀ ਲਈ ਅੱਜ ਅਸੀਂ ਦਿੱਲੀ ਤੋਂ ਉੱਘੇ ਪੱਤਰਕਾਰ ਸਰਦਾਰ ਗੁਰਚਰਨ ਸਿੰਘ ਬੱਬਰ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਇਹ ਸਾਰੇ ਘਟਨਾਕ੍ਰਮ ਨੂੰ, ਇਸ ਘਟਨਾ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ। ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪੂਰਾ ਮਸਲਾ ਕੀ ਹੈ ਅਤੇ ਕਿਉਂ ਗੁਰਦੁਆਰਾ ਸਾਹਿਬਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਬੱਬਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਬਰ ਸਾਹਿਬ, ਜਿਹੜੀ ਇਹ ਘਟਨਾ ਤੁਸੀਂ ਲੈ ਕੇ ਆਏ ਹੋ ਲੋਕਾਂ ਦੇ ਸਾਹਮਣੇ, ਗੁਰਦੁਆਰਾ ਸ਼੍ਰੀ ਗੁਰੂ ਰਾਮਦਾਸ ਜੀ ਜਿਹੜਾ ਗੁਰਦੁਆਰਾ ਸਾਹਿਬ ਦਿੱਲੀ ਦੇ ਵਿੱਚ ਸਥਿਤ ਸੀਗੇ, ਤੁਸੀਂ ਉਹਨੂੰ ਜਿਹੜਾ ਇਹ ਮਲੀਆਮੇਟ ਕੀਤਾ ਗਿਆ, ਢਹਿ ਢੇਰੀ ਕੀਤਾ ਗਿਆ, ਉਹਦੀਆਂ ਪਿਕਚਰਸ ਵੀ ਸਾਹਮਣੇ ਆਈਆਂ ਨੇ।
ਜੀ
ਸੋ ਇਸ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਤੇ ਸਾਨੂੰ ਚਾਨਣਾ ਪਾ ਸਕਦੇ ਹੋ ਕਿ ਐਗਜ਼ੈਕਟਲੀ ਕੀ ਹੋਇਆ, ਮੌਜੂਦਾ ਸਥਿਤੀ ਕੀ ਬਣੀ ਹੋਈ ਹੈ ਤੇ ਕਿਉਂ ਇਹ ਜਿਹੜਾ ਘਟਨਾਕ੍ਰਮ ਹੈ ਇਹ ਵਾਪਰਿਆ ਹੈਗਾ, ਇਹ ਘਟਨਾ ਕਿਉਂ ਵਾਪਰੀ ਹੈ?
ਹਾਂਜੀ ਅਮਰਵੀਰ ਜੀ, ਇਹ ਗੁਰਦੁਆਰਾ ਜਿਹੜਾ ਹੈ ਬਿਲਕੁਲ ਨਿਰੰਕਾਰੀ ਕਲੋਨੀ ਦੇ ਨਜ਼ਦੀਕ ਟੱਕਾ ਗਾਂਵ ਦੇ ਸਾਹਮਣੇ ਹੈ। ਇਹਦੇ ਨਜ਼ਦੀਕ ਦਾ ਯੂਨੀਵਰਸਿਟੀ ਪੈਂਦਾ ਹੈ। ਇਹ ਗੁਰਦੁਆਰਾ ਸੀਗਾ, ਇਹ ਲਗਭਗ ਤੀਹ ਸਾਲ ਪੁਰਾਣਾ ਗੁਰਦੁਆਰਾ ਇਸ ਸਥਾਨ ਤੇ ਸਥਿਤ ਹੈ ਔਰ ਮੇਨ ਰੋਡ ਤੇ ਹੈ।
ਜੀ।
ਮੇਨ ਰੋਡ ਦੇ ਉੱਤੇ ਫਸਟ ਮੰਜ਼ਿਲ ਤੱਕ ਬਣਿਆ ਹੋਇਆ, ਗਰਾਊਂਡ ਫਲੋਰ ਔਰ ਫਸਟ ਮੰਜ਼ਿਲ
ਜੀ
ਦੇ ਵਿੱਚ ਥੋੜੀ ਰਿਪੇਅਰ ਹੋਈ ਸੀਗੀ ਗੁਰਦੁਆਰਾ ਸਾਹਿਬ ਦੀ। ਗੁਰਦੁਆਰਾ ਸਾਹਿਬ ਦੀ ਰਿਪੇਅਰ ਤੋਂ ਸਰਕਾਰ ਦਾ ਰਵੱਈਆ ਸੀ ਬਦਲ, ਕਿਉਂਕਿ ਰੋਡ ਦੇ ਉੱਤੇ ਅੱਛੀ ਜਗ੍ਹਾ ਤੇ ਗੁਰਦੁਆਰਾ ਸੀਗਾ।
ਜੀ।
ਜਗ੍ਹਾ ਗੁਰਦੁਆਰਾ ਸਾਹਿਬ ਦੀ ਜਿਹੜੀ ਸੀ ਲਗਭਗ ਪੰਜ ਸੌ ਗਜ ਦੇ ਕਰੀਬ ਸੀਗੀ। ਇਸ ਗੁਰਦੁਆਰਾ ਸਾਹਿਬ ਤੇ ਪਿਛਲੇ ਕਈ ਸਾਲਾਂ ਤੋਂ ਨਾਨਕਸਰ ਵਾਲੇ ਵੀ ਹਰ ਸਾਲ ਸਾਲਾਨਾ ਪ੍ਰੋਗਰਾਮ ਕਰਦੇ ਆ। ਇੱਥੇ ਬਾਬਾ ਕਾਲਾ ਸਿੰਘ ਜੀ ਵੀ ਆਇਆ ਕਰਦੇ ਨੇ, ਉਹ ਵੀ ਇੱਥੇ ਇਸ ਸਥਾਨ ਤੇ ਕਈ ਪ੍ਰੋਗਰਾਮ ਕਰ ਚੁੱਕੇ ਨੇ।
ਜੀ। ਜੀ।
ਇਹ ਗੁਰਦੁਆਰਾ ਜਿਹੜਾ, ਸਰਕਾਰ ਦਾ ਜਿਹੜਾ ਕਹਿਣਾ ਹੈ ਔਰ ਪੁਲਿਸ ਦਾ ਕਹਿਣਾ ਹੈ ਕਿ ਇਹ ਜਗ੍ਹਾ ਅਨਆਥੋਰਾਈਜ਼ਡ ਹੈ, ਇਹ ਅਥਰਾਈਜ਼ ਜਗ੍ਹਾ ਤੇ ਗੁਰਦੁਆਰਾ ਨਹੀਂ।
ਜੀ।
ਅਸੀਂ ਕਿਹਾ, ਜਿਹੜੀ ਕੱਲ ਮੇਰੀ ਗੱਲ ਹੁੰਦੀ ਰਹੀ ਹੈ ਲੇਟ ਈਵਨਿੰਗ, ਅਸੀਂ ਕਿਹਾ ਕਿ ਜਿਤਨੇ ਵੀ ਇਸ ਇਲਾਕੇ ਦੇ ਵਿੱਚ ਮੰਦਰ ਗੁਰਦੁਆਰੇ ਨੇ, ਉਹ ਲਗਭਗ ਸਾਰੇ ਸਰਕਾਰੀ ਜ਼ਮੀਨਾਂ ਤੇ ਬਣੇ ਹੋਏ ਨੇ।
ਜੀ।
ਉਹ ਕੋਈ ਨਵੇਂ ਨਹੀਂ ਬਣੇ, ਕੋਈ ਨਵਾਂ ਗੁਰਦੁਆਰਾ ਕਿਸੇ ਨੇ ਕਬਜ਼ਾ ਨਹੀਂ ਕੀਤਾ। ਔਰ ਇਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਸੱਜੇ ਤਰਫ ਨੂੰ ਲਗਭਗ ਡੇਢ ਹਜ਼ਾਰ ਮੀਟਰ ਦੇ ਉੱਤੇ ਰੋਡ ਦੇ ਉੱਤੇ, ਮੇਨ ਰੋਡ ਤੇ, ਗੁਰਦੁਆਰੇ ਦੀ ਤਰ੍ਹਾਂ ਮੇਨ ਰੋਡ ਤੇ ਕਈ ਸਾਲਾਂ ਤੋਂ ਝੁੱਗੀਆਂ ਮਕਾਨ ਬਣੇ ਹੋਏ ਨੇ।
ਜੀ।
ਔਰ ਖੱਬੇ ਸਾਈਡ ਗੁਰਦੁਆਰਾ ਇੱਕ ਹੋਰ ਵੱਡਾ ਸਿੰਘ ਸਭਾ ਹੈ, ਉਸ ਦੇ ਨਾਲ ਸਾਹਮਣੇ ਪਾਰਕ ਹੈ। ਉਸ ਪਾਰਕ ਦੇ ਵਿੱਚ ਲਗਭਗ ਇੱਕ ਹਜ਼ਾਰ ਤੋਂ ਜ਼ਿਆਦਾ ਲੋਕਾਂ ਨੇ ਪਹਿਲੇ ਝੁੱਗੀਆਂ ਬਣਾ ਕੇ ਕਬਜ਼ਾ ਕੀਤਾ, ਹੁਣ ਪੱਕੇ ਮਕਾਨ ਬਣਾ ਰੱਖੇ ਨੇ।
ਜੀ।
ਟੋਟਲੀ ਅਨਆਥੋਰਾਈਜ਼ਡ ਕਲੋਨੀ ਬਣ ਗਈ ਹੈ। ਪਰ ਸਿਰਫ ਔਰ ਸਿਰਫ ਗੁਰਦੁਆਰਾ ਸਾਹਿਬ ਨੂੰ ਬਲਡੋਜ਼ਰ ਲਿਆ ਕੇ ਔਰ ਘੇਰਾ ਪਾ ਕੇ ਬਿਨਾਂ ਵਾਰਨਿੰਗ ਦੇ, ਬਿਨਾਂ ਚੇਤਾਵਨੀ ਦੇ, ਜਿਹੜੇ ਉੱਥੇ ਮੁੱਖ ਸੇਵਾਦਾਰ ਨੇ ਬਾਬਾ ਗੁਲਸ਼ਨ ਜੀ,
ਜੀ,
ਉਹ ਬਿਮਾਰ ਚੱਲ ਰਹੇ ਨੇ, ਬੜੀਆਂ ਬਿਮਾਰੀਆਂ ਤੋਂ ਜੂਝ ਰਹੇ ਨੇ, ਬ੍ਰਿਧ ਉਮਰ ਹੈ ਉਹਨਾਂ ਦੀ, ਬਹੁਤ ਬਜ਼ੁਰਗ ਹਨ। ਔਰ ਜਿਹੜੇ ਬੰਦੇ ਗੁਰੂ ਰਾਮਦਾਸ ਗੁਰਦੁਆਰਾ ਦੇ ਵਿੱਚ ਬੈਠੇ ਸੀਗੇ, ਉਹਨਾਂ ਸਾਰੇ ਬੰਦਿਆਂ ਨੂੰ ਪੁਲਿਸ ਬਿਨਾਂ ਦੱਸੇ ਪਤਾ ਨਹੀਂ ਕਿਹੜੀ ਥਾਂ ਚੁੱਕ ਕੇ ਲੈ ਗਏ ਆ ਔਰ ਗੁਰਦੁਆਰੇ ਨੂੰ ਘੇਰਾ ਪਾ ਕੇ, ਬਲਡੋਜ਼ਰ ਚਲਾ ਕੇ ਬਿਲਕੁਲ ਮਿੱਟੀ ਨਾਲ ਮਿਲਾ ਦਿੱਤਾ, ਮਲੀਆ ਮੇਟ ਕਰਕੇ ਰੱਖ ਦਿੱਤਾ।
ਜੀ।
ਔਰ ਕੋਈ ਇਸ ਤੇ ਤਰਕ ਦੇਣ ਨੂੰ ਤਿਆਰ ਨਹੀਂ ਹੈ। ਬਾਅਦ ਜੀ ਉਹਨਾਂ ਨੇ ਆਪਣੀ ਇੱਕ ਵੀਡੀਓ ਬਣਾ ਲਈ ਹੈ ਪੁਲਿਸ ਵਾਲਿਆਂ ਨੇ ਔਰ ਐਮਸੀਡੀ ਨੇ।
ਜੀ।
ਦਿੱਲੀ ਦੇ ਵਿੱਚ ਮੈਂ ਤੁਹਾਨੂੰ ਅਮਰਵੀਰ ਜੀ ਦੱਸ ਦਵਾਂ, ਤੁਸੀਂ ਜਿਹੜੀ ਇਹ ਜਿਸ ਇਲਾਕੇ ਦੇ ਵਿੱਚ ਗੁਰਦੁਆਰਾ ਮਲੀਆ ਮੇਟ ਕੀਤਾ ਹੈ, ਇਸ ਦੇ ਇਸ ਇਲਾਕੇ ਪੂਰੇ ਦੇ ਵਿੱਚ ਜਿਤਨੇ ਵੀ ਮੰਦਰ, ਗੁਰਦੁਆਰੇ, ਹੋਰ ਧਾਰਮਿਕ ਸਥਾਨ ਨੇ, ਸਾਰੇ ਪਾਰਕਾਂ 'ਚ, ਜ਼ਮੀਨਾਂ 'ਚ ਲੋਕਾਂ ਨੇ ਬਣਾ ਰੱਖੇ ਨੇ ਔਰ ਕਿਸੇ ਨੂੰ ਨਹੀਂ ਛੇੜਿਆ ਗਿਆ। ਸਿਰਫ ਇਸ ਗੁਰਦੁਆਰੇ ਨੂੰ ਉਹਨਾਂ ਨੇ ਤੋੜ ਕੇ ਮਲੀਆ ਮੇਟ ਕਰ ਦਿੱਤਾ।
ਜੀ। ਜੀ ਬੱਬਰ ਸਾਹਿਬ, ਇਹਦਾ ਕਾਰਨ ਕੀ ਸਮਝਦੇ ਹੋ ਤੁਸੀਂ? ਜਿਵੇਂ ਤੁਸੀਂ ਆਲਰੇਡੀ ਮੈਂਸ਼ਨ ਕੀਤਾ ਹੈ ਕਿ ਜਿਹੜੀਆਂ ਇਲੀਗਲ ਕਾਲੋਨੀਜ਼ ਬਣੀਆਂ ਹੋਈਆਂ ਨੇ ਜਾਂ ਹੋਰ ਮੰਦਿਰ ਤੇ ਗੁਰਦੁਆਰੇ ਬਣੇ ਹੋਏ ਨੇ, ਹੋਰ ਥਾਵਾਂ ਬਣੀਆਂ ਹੋਈਆਂ ਨੇ, ਉਹ ਵੀ ਜਿਹੜੀਆਂ ਨੇ ਸਰਕਾਰੀ ਜ਼ਮੀਨਾਂ ਉੱਤੇ ਬਣੀਆਂ ਹੋਈਆਂ ਨੇ, ਪਰ ਫਿਰ ਸਿਰਫ ਤੇ ਸਿਰਫ ਇਸ ਗੁਰਦੁਆਰਾ ਸਾਹਿਬ ਨੂੰ, ਗੁਰੂ ਰਾਮਦਾਸ ਗੁਰਦੁਆਰਾ ਸਾਹਿਬ ਨੂੰ ਕਿਉਂ ਟਾਰਗੇਟ ਕੀਤਾ ਗਿਆ ਪ੍ਰਸ਼ਾਸਨ ਵੱਲੋਂ? ਇਹਦਾ ਕੀ ਕਾਰਨ ਹੈ? ਤੁਸੀਂ ਗੱਲਬਾਤ ਕੀਤੀ ਹੈ, ਕੋਈ ਤੁਹਾਨੂੰ ਜਵਾਬ ਮਿਲਿਆ ਇਹਦਾ?
ਨਹੀਂ ਨਹੀਂ ਨਹੀਂ, ਇੱਕੋ ਹੀ ਰੱਟਾ ਰਟਾਇਆ ਹੈ ਜੀ, ਇਹ ਗੈਰ ਕਾਨੂੰਨੀ ਹੈ, ਅਨਆਥੋਰਾਈਜ਼ਡ ਥਾਂ ਤੇ ਬਣਿਆ ਹੋਇਆ ਸੀ, ਅਸੀਂ ਇਹਨੂੰ ਕਲੀਅਰ ਕਰ ਰਹੇ ਹਾਂ। ਤੇ ਮੈਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਕਹਿ ਰਹੇ ਹੋ ਅਨਆਥੋਰਾਈਜ਼ਡ ਥਾਂ ਤੇ ਗੁਰਦੁਆਰਾ ਬਣਿਆ, ਬਾਕੀ ਜਿਹੜੇ ਗੁਰਦੁਆਰੇ, ਮੰਦਰ, ਹੋਰ ਧਾਰਮਿਕ ਸਥਾਨ ਨੇ, ਉਹਨਾਂ ਵੱਲ ਤੁਸੀਂ ਨਹੀਂ ਵਧੇ।
ਜੀ।
ਸੜਕਾਂ ਦੇ ਉੱਤੇ ਗੁਰਦੁਆਰੇ ਦੇ ਨਜ਼ਦੀਕ ਉਸ ਪੂਰੇ ਜਿਹੜਾ ਜਿਹੜਾ ਉਹ ਇਲਾਕਾ ਪੂਰਾ ਹੈ, ਉਹਦੀਆਂ ਪਟੜੀਆਂ ਸਾਰੀਆਂ ਇੰਕਰੋਚ ਕਰ ਰੱਖੀਆਂ, ਸੜਕਾਂ ਦੇ ਦੋਨੋਂ ਤਰਫ ਲੋਕਾਂ ਨੇ ਚੰਗਾ ਕਬਜ਼ਾ ਭਾਰਾ ਕਰ ਰੱਖਿਆ, ਲੋਕਾਂ ਨੇ ਹੋਟਲ ਢਾਬੇ ਬਣਾ ਰੱਖੇ ਨੇ।
ਜੀ
ਗੁਰਦੁਆਰੇ ਦੇ ਬਿਲਕੁਲ ਨਜ਼ਦੀਕ ਤੁਸੀਂ ਇਤਨੀ ਵੱਡੀ ਬਸਤੀ ਆ ਅਨਆਥੋਰਾਈਜ਼ ਹੈ, ਗੁਰਦੁਆਰੇ ਦੇ ਬਿਲਕੁਲ ਲਾਗੇ ਸੌ ਪੰਦਰਾਂ ਸੌ ਮੀਟਰ ਤੇ ਹਜ਼ਾਰ ਮੀਟਰ ਤੇ ਕਈ ਕਿਤਨੀ ਵੱਡੀ ਐਨਕਰੋਚਮੈਂਟ ਹੈ। ਤੁਹਾਨੂੰ ਇਹ ਇਤਨਾ ਤੀਹ ਸਾਲ ਪੁਰਾਣਾ ਜਿੱਥੇ ਮਰਿਆਦਾ ਹੈ ਪ੍ਰੋਪਰ, ਜਿੱਥੇ ਦੋ ਟਾਈਮ ਪੂਰਾ ਗੁਰਬਾਣੀ ਦਾ ਕੀਰਤਨ ਹੁੰਦਾ ਹੈ, ਜਿਸ ਸਥਾਨ ਤੇ ਦੋ ਟਾਈਮ ਲੰਗਰ ਸਵੇਰੇ ਸ਼ਾਮ ਹੁੰਦਾ, ਪਰ ਦਿਨੇ ਵੀ ਸੰਗਤ ਜਾਂਦੀ ਹੈ ਤੇ ਲੰਗਰ ਉੱਥੇ ਛਕਦੀ ਹੈ।
ਜੀ
ਇਹ ਕੋਈ ਅੱਜ ਅਚਾਨਕ ਗੁਰਦੁਆਰਾ ਨਹੀਂ ਬਣਿਆ, ਦੋ ਮੰਜ਼ਲਾਂ ਇੱਕਦਮ ਨਹੀਂ ਬਣ ਜਾਂਦੀਆਂ, ਇੱਕਦਮ ਇਤਨੀ ਵੱਡੀ ਐਨਕਰੋਚਮੈਂਟ ਨਹੀਂ ਹੋ ਜਾਂਦੀ। ਨਿਸ਼ਾਨ ਸਾਹਿਬ ਹੈ, ਵੱਡੇ ਲੋਹੇ ਦੇ ਸਟੀਲ ਦੇ ਗੇਟ ਸੀਗੇ, ਗੁਰੂ ਸਾਹਿਬ ਦਾ ਪ੍ਰਕਾਸ਼ ਸੀਗਾ, ਉੱਥੇ ਕੀਰਤਨ ਹੁੰਦਾ ਹੈ, ਉੱਥੇ ਪਾਠ ਸ੍ਰੀ ਅਖੰਡ ਪਾਠ ਸਾਹਿਬ ਹੁੰਦੇ ਨੇ, ਉਸ ਸਥਾਨ ਤੇ ਸਾਲਾਨਾ ਸਮਾਗਮ ਹੁੰਦੇ ਨੇ, ਉਸ ਸਥਾਨ ਤੇ ਸਾਰੇ ਗੁਰਪੁਰਬ ਮਨਾਏ ਜਾਂਦੇ ਨੇ।
ਜੀ। ਬੱਬਰ ਸਾਹਿਬ, ਇਹ ਜਿਹੜੀ ਘਟਨਾ ਵਾਪਰੀ ਹੈ, ਜਦੋਂ ਬੁਲਡੋਜ਼ਰ ਦੀ ਗੱਲ ਆਉਂਦੀ ਹੈ ਜਾਂ ਮਲੀਆਮੇਟ ਕਰਨ ਦੀ ਗੱਲ ਆਉਂਦੀ ਹੈ, ਤਾਂ ਕੀ ਉਸ ਉਸ ਸਾਰੀ ਕਾਰਵਾਈ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਖਾਲੀ ਕਰਵਾਇਆ ਗਿਆ ਸੀ? ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਨੂੰ ਅਦਬ ਅਦਾਬ ਦੇ ਨਾਲ ਉੱਥੋਂ ਬਾਹਰ ਕਿਤੇ ਹੋਰ ਸਥਾਨ ਦੇ ਉੱਪਰ ਲੈ ਕੇ ਜਾਇਆ ਗਿਆ ਸੀ? ਉਹਨਾਂ ਦੇ ਜਿਹੜੇ ਉੱਥੇ ਮੌਜੂਦ ਸੀਗੇ ਸੇਵਾਦਾਰ, ਉਹਨਾਂ ਨੂੰ ਬਾਹਰ ਕੱਢਿਆ ਗਿਆ ਸੀ? ਕੀ ਪ੍ਰਸ਼ਾਸਨ ਵੱਲੋਂ ਇਹ ਕਾਰਵਾਈ ਕੀਤੀ ਗਈ ਸੀ?
ਨਹੀਂ ਜੀ ਨਹੀਂ, ਦੇਖੋ ਗੈਰ ਸਿੱਖਾਂ ਨੂੰ ਨਾ ਪਰੰਪਰਾ ਦਾ ਧਿਆਨ ਹੁੰਦਾ, ਨਾ ਮਰਿਆਦਾ ਦਾ ਹੁੰਦਾ। ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਉੱਦਾਂ ਹੀ ਦਿਖਦੀ ਹੈ ਜਿੱਦਾਂ ਇੱਕ ਕਿਤਾਬ ਹੈ। ਉਹਨਾਂ ਨੂੰ ਉਹ ਸਾਰੇ ਅੰਦਰ ਬੈਠੇ ਜਿਹੜੇ ਸਿੱਖ ਸੀ ਇੱਦਾਂ ਹੀ ਜਾਪਦੇ ਸੀਗੇ ਜਿੱਦਾਂ ਇਹ ਕ੍ਰਿਮੀਨਲ ਲੋਕ ਨੇ, ਇੰਕਰੋਚਰ ਲੋਕ ਨੇ, ਇਹਨਾਂ ਨੇ ਬਹੁਤ ਭਾਰੀ ਗੁਨਾਹ ਕਰ ਲਿਆ, ਉਹਨਾਂ ਨੂੰ ਜਬਰਨ ਗੱਡੀਆਂ 'ਚ ਪਾ ਕੇ ਅਣਦੱਸੀ ਥਾਂ ਤੇ ਲੈ ਗਏ ਔਰ ਕੋਈ ਮਰਿਆਦਾ ਦਾ ਪਾਲਨ ਨਹੀਂ ਹੋਇਆ।
ਜੀ।
ਬੜੀ ਘੋਰ ਬੇਅਦਬੀ ਹੋਈ ਹੈ, ਬੜਾ ਅਪਮਾਨ ਹੋਇਆ ਹੈ। ਹਜ਼ਾਰਾਂ ਲੋਕਾਂ ਨੇ, ਹਜ਼ਾਰਾਂ ਲੋਕ ਗੁਰਦੁਆਰਾ ਡੈਮੋਲਿਸ਼ ਜਿਸ ਵਕਤ ਹੋ ਰਿਹਾ ਸੀ ਉਸ ਦੇ ਵਿਟਨੈਸ ਸਨ। ਹਜ਼ਾਰਾਂ ਲੋਕਾਂ ਨੇ ਤਮਾਸ਼ਾ ਦੇਖਿਆ ਗੁਰੂ ਘਰ ਨੂੰ ਢਾਂਦੇ ਹੋਏ।
ਇਹ ਇਨਸਲਟ ਹੋਈ ਹੈ ਕਿ ਦੇਖੋ ਸਿੱਖਾਂ ਦਾ ਗੁਰਦੁਆਰਾ ਟੁੱਟ ਰਿਹਾ ਹੈ, ਦੁਨੀਆ ਤਮਾਸ਼ਾ ਦੇਖ ਰਹੀ ਹੈ, ਸਿੱਖਾਂ ਨੂੰ ਗੱਡੀਆਂ 'ਚ ਭਰ ਕੇ ਲੈ ਗਏ ਨੇ, ਲੋਕ ਦੇਖ ਰਹੇ ਨੇ। ਮਰਿਆਦਾ ਪੂਰੀ ਤਰ੍ਹਾਂ ਉਹਨਾਂ ਨੇ ਮਰਿਆਦਾ ਦਾ ਤੇ ਧਿਆਨ ਨਹੀਂ ਰੱਖਿਆ ਔਰ ਗੁਰੂ ਗ੍ਰੰਥ ਸਾਹਿਬ ਲੈ ਗਏ, ਆਪਣੇ ਤਰੀਕੇ ਨਾਲ ਆਪਣੇ ਐਵੀਡੈਂਸ ਜਨਰੇਟ ਕਰਦੇ ਰਹੇ, ਆਪਣੀਆਂ ਵੀਡੀਓ ਆਪਣੀ ਮਰਜ਼ੀ ਦੇ ਮੁਤਾਬਕ ਸ਼ੂਟ ਕਰਦੇ ਰਹੇ।
ਜੀ।
ਉਸ ਸਥਾਨ ਤੇ ਨਾ ਕੋਈ ਸਿੱਖ ਸੀਗਾ, ਨਾ ਗੁਰਦੁਆਰਾ ਕਮੇਟੀ ਕੋਈ ਸੀਗੀ, ਨਾ ਕੋਈ ਪ੍ਰੋਮੀਨੈਂਟ ਪਰਸਨੈਲਿਟੀਆਂ ਉਹਨਾਂ ਨੇ ਇਨਵਾਈਟ ਕੀਤੀਆਂ। ਉਹਨਾਂ ਨੂੰ ਚਾਹੀਦਾ ਸੀਗਾ ਕਿ ਜੇ ਗੁਰਦੁਆਰਾ ਸਾਹਿਬ ਨੂੰ ਉਹਨਾਂ ਨੇ ਇਸ ਤਰ੍ਹਾਂ ਕੋਈ ਐਕਸ਼ਨ ਲੈਣਾ ਸੀਗਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪਰੋਚ ਕਰਦੇ, ਪ੍ਰੋਮੀਨੈਂਟ ਸਿੱਖਾਂ ਨੂੰ ਅਪਰੋਚ ਕਰਦੇ, ਇਲਾਕੇ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਅਪਰੋਚ ਕਰਦੇ, ਇਲਾਕੇ ਦੇ ਪ੍ਰੋਮੀਨੈਂਟ ਜਿਹੜੇ ਲੋਕ ਨੇ ਉਹਨਾਂ ਨੂੰ ਮਿਲਦੇ, ਗੁਰਦੁਆਰਾ ਕਮੇਟੀ ਦਾ ਜਿਹੜਾ ਉਸ ਇਲਾਕੇ ਦਾ ਮੈਂਬਰ ਹੈ, ਐਮਐਲਏ ਹੈ, ਕੌਂਸਲਰ ਹੈ, ਉਹਨਾਂ ਦੀ ਮੀਟਿੰਗ ਕਰਦੇ ਔਰ ਭਾਈਆਂ ਗ੍ਰੰਥੀਆਂ ਨੂੰ ਨਾਲ ਲੈ ਕੇ ਬੜੇ ਅਦਬ ਨਾਲ, ਬੜੇ ਸਤਿਕਾਰ ਨਾਲ ਐਕਸ਼ਨ ਕਰਦੇ, ਤਾਂ ਵੀ ਗੱਲ ਸਮਝ ਸਮਝ ਆਉਂਦੀ।
ਜੀ। ਜੀ। ਜੀ।
ਪਰ ਗੱਲ ਇਦਾਂ ਹੈ, ਤੁਸੀਂ ਤੀਹ ਤੀਹ ਸਾਲ ਪੁਰਾਣਾ ਸਥਾਨ ਲੋਕਾਂ ਨੇ ਤੇ ਦਿੱਲੀ ਦੇ ਵਿੱਚ ਤੁਸੀਂ ਸੜਕਾਂ ਦੇ ਵਿੱਚ ਜਬਰਨ ਲੋਕਾਂ ਨੇ ਮੰਦਰ ਬਣਾ ਰੱਖੇ ਨੇ, ਮਸਜਿਦਾਂ ਬਣਾ ਰੱਖੀਆਂ ਨੇ, ਔਨ ਰਿਕਾਰਡ ਹੈ ਦਿੱਲੀ ਦੇ ਹਰ, ਤੁਸੀਂ ਦਿੱਲੀ ਘੁੰਮ ਜਾਓ ਤੇ ਤੁਹਾਨੂੰ ਕਈ ਥਾਵਾਂ ਤੇ ਮਿਲੇਗਾ ਇਸ ਤਰ੍ਹਾਂ ਦਾ ਨਜ਼ਾਰਾ।
ਜੀ ਬੱਬਰ ਸਾਹਿਬ, ਇਹ ਸਾਰੀ ਘਟਨਾ ਨੂੰ ਵਾਪਰਿਆਂ ਤਕਰੀਬਨ ਸਤਾਰਾਂ ਅਠਾਰਾਂ ਘੰਟੇ ਹੋ ਚੁੱਕੇ ਆ ਤੇ ਕੀ ਕਾਰਨ ਹੈ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਜੇ ਤੱਕ ਇਹਦੇ ਤੇ ਕੋਈ ਪ੍ਰਤੀਕਰਮ ਨਹੀਂ ਆਇਆ ਜਾਂ ਕੋਈ ਜਿਹੜੀ ਕਾਰਵਾਈ ਹੈਗੀ ਹੈ ਵੀ ਇਹ ਕਿਉਂ ਹੋਇਆ, ਕਿਵੇਂ ਹੋਇਆ ਤੇ ਇਹਦੇ ਲਈ ਕੌਣ ਰਿਸਪੌਂਸਿਬਲ ਹੈਗਾ, ਉਹਦੇ ਲਈ ਕੋਈ ਅਫੀਸ਼ੀਅਲ ਜਿਹੜੀ ਹੈਗੀ ਹੈ ਨਾ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਨਾ ਹੀ ਕਿਤੇ ਹੋਰ ਮੀਡੀਆ ਦੇ ਵਿੱਚ ਇਦਾਂ ਦੀ ਕੋਈ ਖਬਰ ਦੇਖਣ ਨੂੰ ਮਿਲੀ ਹੈ। ਇਹਦੇ ਪਿੱਛੇ ਤੁਸੀਂ ਕੀ ਸਮਝਦੇ ਹੋ?
ਬਿਲਕੁਲ, ਮੈਂ ਬਿਲਕੁਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦ ਦਿੱਲੀ ਪੁਲਿਸ ਰਿਐਕਟ ਕਰੇਗੀ, ਜਦ ਐਮਸੀਡੀ ਕਹੇਗੀ ਕਿ ਇਹ ਕ੍ਰਿਮੀਨਲ ਲੋਕ ਨੇ, ਇਹਨਾਂ ਨੇ ਸਰਕਾਰੀ ਜ਼ਮੀਨ ਤੇ ਕਬਜ਼ਾ ਕਰ ਰੱਖਿਆ ਸੀ, ਅਸੀਂ ਤੇ ਸਫਾਈ ਅਭਿਆਨ ਚਲਾ ਰੱਖਿਆ, ਅਸੀਂ ਤੇ ਅਸੀਂ ਤੇ ਸਰਕਾਰੀ ਜ਼ਮੀਨ ਨੂੰ ਛੁਡਾਇਆ।
ਜੀ।
ਤੇ ਜਿਹੜਾ ਜਿਹੜਾ ਹਿੰਦੁਸਤਾਨ ਦਾ ਮੀਡੀਆ ਹੈ, ਇਸ ਤੋਂ ਤੁਸੀਂ ਚੰਗੀ ਤਰ੍ਹਾਂ ਵਾਕਿਫ ਹੋ। ਜਦ ਉਹਨਾਂ ਨੂੰ ਸਮਝ ਆ ਗਈ ਕਿ ਪੁਲਿਸ ਦਾ ਸਪੋਕਸਮੈਨ ਔਰ ਐਮਸੀਡੀ ਦਾ ਸਪੋਕਸਮੈਨ ਔਰ ਸਰਕਾਰ ਦਾ ਇਹ ਕਹਿਣਾ ਹੈ ਕਿ ਇਹ ਅਨਆਥੋਰਾਈਜ਼ਡ ਜਗ੍ਹਾ ਸੀਗੀ, ਅਸੀਂ ਇਸ ਨੂੰ ਕਲੀਅਰ ਕਰਾਇਆ, ਅਸੀਂ ਬੜਾ ਵੱਡਾ ਔਰ ਬੜਾ ਚੰਗਾ ਕੰਮ ਕੀਤਾ।
ਜੀ।
ਦੂਸਰੀ ਤਰਫ ਤੁਸੀਂ ਕਿਹਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਸਾਹਿਬ ਤੁਹਾਨੂੰ ਤੁਸੀਂ ਵੀ ਸੰਪਰਕ ਕਰੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਪ੍ਰਕਾਸ਼ ਸਿੰਘ ਬਾਦਲ ਨਾਲ, ਇਹ ਹੋਰ ਜਿਹੜੇ ਸੰਤ ਮਹਾਂਪੁਰਸ਼ ਇਹਨਾਂ ਸਾਰਿਆਂ ਨਾਲ ਸੰਪਰਕ ਕਰੋ, ਜਾਓ ਮੌਕੇ ਤੇ ਜਾ ਕੇ ਭਾਈ ਵਿਜ਼ਿਟ ਕਰੋ।
ਜੀ।
ਚਾਹੇ ਕੁਝ ਵੀ ਹੈ ਸਰਦਾਰ ਸਾਹਿਬ, ਜਗ੍ਹਾ ਜਿਹੜੀ ਹੈ ਤੀਹ ਸਾਲ ਤੋਂ ਜਿਸ ਸਥਾਨ ਤੇ, ਮੈਂ ਕਹਿੰਦਾ ਕਿ ਅਗਰ ਉੱਥੇ ਤਿੰਨ ਸਾਲ ਤੋਂ ਵੀ ਸਥਾਨ ਹੋਵੇ, ਜਿਸ ਸਥਾਨ ਤੇ ਪੂਰਾ ਕੰਸਟਰਕਸ਼ਨ ਹੋ ਜਾਏ, ਗਰਾਊਂਡ ਫਲੋਰ, ਫਸਟ ਫਲੋਰ ਸਭ ਬਣ ਜਾਣ, ਉਸ ਸਥਾਨ ਤੇ ਮਰਿਆਦਾ ਦੇ ਮੁਤਾਬਕ ਗੁਰਬਾਣੀ ਦਾ ਉੱਥੇ ਸਿਮਰਨ ਚੱਲ ਰਿਹਾ ਹੋਵੇ, ਰਾਤ ਦਿਨ ਲੰਗਰ ਹੋ ਰਹੇ ਹੋਣ, ਤੁਸੀਂ ਜਬਰਨ ਕਿਸ ਤਰ੍ਹਾਂ ਬੁਲਡੋਜ਼ਰ ਚਲਾ ਦੋਗੇ?
ਜੀ,
ਤੁਸੀਂ ਜਬਰਨ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਨੂੰ ਚੁੱਕ ਕੇ ਲੈ ਜਾਓਗੇ? ਤੁਸੀਂ ਜਬਰਨ ਕਿਸ ਤਰ੍ਹਾਂ ਸਿੱਖਾਂ ਨੂੰ ਇਹ ਡਿਟੇਨ ਕਰ ਲਓਗੇ? ਕੋਈ ਰੂਲ ਆਫ ਲਾਅ ਵੀ ਹੈ ਜਾਂ ਨਹੀਂ?
ਜੀ
ਤਾਂ ਦਿਲ ਕਰ ਪਿਆ ਤੁਸੀਂ ਫੋਰਸ ਲਿਆਂਦੀ, ਤੁਹਾਡਾ ਦਿਲ ਕਰ ਪਿਆ ਤੁਸੀਂ ਐਮਸੀਡੀ ਦੇ ਬੁਲਡੋਜ਼ਰ ਲੈ ਕੇ ਆ ਗਏ, ਤੁਸੀਂ ਸਫਾਇਆ ਕਰਤਾ। ਜਦ ਤੁਹਾਨੂੰ ਲੱਗ ਰਿਹਾ ਸੀ ਕਿ ਇਹ ਸਰਕਾਰੀ ਥਾਂ ਸੀ ਤੇ ਅੱਜ ਤੋਂ ਤੀਹ ਸਾਲ ਪਹਿਲੇ ਇਹਨਾਂ ਨੂੰ ਇੱਥੇ ਗੁਰਦੁਆਰਾ ਕਿਉਂ ਬਣਾਉਣ ਦਿੱਤਾ?
ਜੀ ਜੀ। ਬੱਬਰ ਸਾਹਿਬ, ਜਿਵੇਂ ਮੈਂ ਜਦੋਂ ਤੁਹਾਡੀ ਦੇਖ
ਤੇ ਸਿੱਖਾਂ ਦੀ ਇਨਸਲਟ ਕੀਤੀ ਹੈ ਤੁਸੀਂ ਬੁਲਡੋਜ਼ਰ ਚਲਾ ਕੇ। ਇਹ ਇਦਾਂ ਦਾ ਨਜ਼ਾਰਾ ਸੀਗਾ ਅਮਰਵੀਰ ਜੀ, ਮੈਂ ਤੇ ਉੱਨੀ ਸੌ ਚੁਰਾਸੀ ਤੋਂ ਕਤਲੇਆਮ ਤੋਂ ਬਾਅਦ ਤੋਂ ਕੰਮ ਕਰ ਰਿਹਾ ਹਾਂ। ਇਹ ਇਦਾਂ ਦਾ ਇਹ ਢੱਕਾ ਗਾਉਂ ਦਾ ਵੀ ਤੁਹਾਨੂੰ ਮੈਂ ਦੱਸ ਦਵਾਂ, ਜਦ ਉੱਨੀ ਸੌ ਚੁਰਾਸੀ ਦਾ ਕਤਲੇਆਮ ਆਇਆ ਹੋਇਆ ਸੀਗਾ, ਇਸ ਢੱਕਾ ਗਾਉਂ ਦੇ ਬੰਦਿਆਂ ਨੇ ਆ ਕੇ ਇਹ ਸਿੱਖਾਂ ਜੰਮ ਕੇ ਲੁੱਟ ਔਰ ਇਹ ਗੁਰਦੁਆਰਾ ਟੈਗੋਰ ਨੂੰ ਅੱਗ ਲਗਾਈ।
ਜੀ ਜੀ
ਢੱਕਾ ਗਾਉਂ ਦੇ ਚੌਹਾਨ ਜਿਹੜੇ ਨੇ ਉਹਨਾਂ ਦੇ ਵਿੱਚੋਂ ਅਸੀਂ ਦੇ ਕਦਮੇ ਔਰ ਨੇ ਇਹਨਾਂ ਨੂੰ ਕਈ ਜਾਣਾ ਵੀ ਪਿਆ ਸੀ। ਇਸ ਢੱਕਾ ਗਾਉਂ ਦੀ ਅਸੀਂ ਲਈ ਸੀ।
ਬੱਬਰ ਸਾਹਿਬ ਬੱਬਰ ਸਾਹਿਬ ਤੁਹਾਡੀ ਜਿਹੜੀ ਆਵਾਜ਼ ਹੈ ਉਹ ਥੋੜੀ ਜਿਹੀ ਕੱਟ ਰਹੀ ਹੈ। ਰੇਂਜ ਦੇਖੋ ਜਾਂ ਮੈਨੂੰ ਲੱਗਦਾ ਤੁਸੀਂ ਸਪੀਕਰ ਫੋਨ ਨਾ ਔਨ ਕੀਤਾ ਹੋਵੇ, ਤੁਹਾਡੀ ਆਵਾਜ਼ ਕੱਟ ਰਹੀ ਹੈ।
ਨਹੀਂ ਨਹੀਂ ਨਹੀਂ, ਮੈਂ ਸਪੀਕਰ ਤੇ ਨਹੀਂ ਔਨ ਕੀਤਾ, ਪਰ ਮੈਂ ਬਾਹਰ ਆ ਜਾਣਾ।
ਜੀ।
ਉਹ ਮੈਂ ਦੱਸ ਰਿਹਾ ਸੀਗਾ ਜਿਹੜੇ ਇਸ ਇਹ ਆ ਰਹੀ ਹੈ ਜੀ ਆਵਾਜ਼?
ਹਾਂਜੀ, ਹੁਣ ਆ ਰਹੀ ਹੈ ਜੀ।
ਮੈਂ ਦੱਸ ਰਿਹਾ ਸੀਗਾ ਕਿ ਇਹ ਢੱਕਾ ਗਾਉਂ ਦੇ ਵਿੱਚ ਬਹੁਤ ਵੱਡਾ, ਸਾਰੇ ਲਗਭਗ ਗਾਉਂ ਦੇ ਲੋਕਾਂ ਤੋਂ ਬੜੀ ਭਾਰੀ ਗਿਣਤੀ ਦੇ ਵਿੱਚ ਸਮਾਨ ਬਰਾਮਦ ਕੀਤਾ ਸੀ ਫੌਜ ਨੇ ਉੱਨੀ ਸੌ ਚੁਰਾਸੀ ਤੋਂ ਬਾਅਦ।
ਜੀ।
ਔਰ ਇਸ ਕਰਕੇ ਜਿਹੜੇ ਸਾਹਮਣੇ ਗੱਲ ਜਿਹੜੀ ਥੋੜੀ ਜਿਹੀ ਮੈਨੂੰ ਸਵੇਰੇ ਅੱਜ ਪਤਾ ਲੱਗੀ ਹੈ, ਉਹ ਇਦਾਂ ਹੈ ਕਿ ਢੱਕਾ ਗਾਉਂ ਦੇ ਕਈ ਚੌਹਾਨਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਖਿਲਾਫ ਹਾਈ ਕੋਰਟ ਵਿੱਚ ਰਿਟ ਪਟੀਸ਼ਨ ਫਾਈਲ ਕਰ ਰੱਖੀ ਹੈ।
ਜੀ।
ਉਹ ਰਿਟ ਪਟੀਸ਼ਨ ਜਿਹੜੀ ਹੈ ਪੈਂਡਿੰਗ ਹੈ।
ਹੈਲੋ।
ਜੀ ਬੱਬਰ ਸਾਹਿਬ, ਜਿਵੇਂ
ਉਹ ਰਿਟ ਉਹ ਰਿਟ ਪਟੀਸ਼ਨ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ।
ਜੀ।
ਮੈਂ ਮੈਂ ਅੱਜ ਉਸ ਰਿਟ ਪਟੀਸ਼ਨ ਦੀ ਕਾਪੀ ਨਿਕਲਵਾ ਕੇ ਰਿਟ ਨੰਬਰ ਔਰ ਹਾਈ ਕੋਰਟ ਕਿਸ ਪੈਨਲ ਤੇ, ਕਿਸ ਜੱਜ ਦੇ ਸਾਹਮਣੇ ਇਹ ਮੁਕੱਦਮਾ ਹੈ, ਉਹ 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 ਉਸ ਦੀ ਡਿਟੇਲ ਵੀ ਜੇ ਤੁਸੀਂ ਚਾਹੋਗੇ, ਮੈਂ ਤੁਹਾਨੂੰ ਪ੍ਰੋਵਾਈਡ ਕਰਦਾ।
ਜੀ ਬਿਲਕੁਲ ਬੱਬਰ ਸਾਹਿਬ, ਇਹ ਇਹ ਗੱਲ ਵੀ ਇੱਕ ਹੈਗੀ ਹੈ ਕਿ ਜਿੰਨੀ ਦੇਰ ਤੱਕ ਮੁਕੱਦਮਾ ਚੱਲਦਾ ਹੈਗਾ, ਉਹ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਹੈਗਾ, ਅਦਾਲਤ ਦੇ ਵਿੱਚ ਹੈਗਾ, ਪ੍ਰਸ਼ਾਸਨ ਵੱਲੋਂ ਨਹੀਂ ਕਾਨੂੰਨੀ ਤੌਰ ਤੇ ਇਹ ਕਾਰਵਾਈ ਕਰਨੀ ਬਣਦੀ, ਪਰ ਫਿਰ ਵੀ ਜਿਹੜਾ ਹੈਗਾ ਇਹ ਕਾਰਵਾਈ ਕੀਤੀ ਗਈ ਹੈ। ਤੇ ਜੇ ਅਸੀਂ ਗੱਲ ਨੂੰ ਅੱਗੇ ਤੋਰਨਾ ਹੋਵੇ, ਜਿਹੜੀ ਤੁਹਾਡੀ ਪ੍ਰੈਸ ਰਿਲੀਜ਼ ਸੀਗੀ, ਤੁਸੀਂ ਉਹਦੇ ਵਿੱਚ ਇਹ ਕਿਹਾ ਕਿ ਇਸ ਕਾਰਵਾਈ ਦੇ ਲਈ ਜਿਹੜੀ ਬੀਜੇਪੀ ਸਰਕਾਰ ਹੈਗੀ ਹੈ ਉਹ ਰਿਸਪੌਂਸਿਬਲ ਹੈਗੀ ਹੈ ਇਹ ਇਹਦੇ ਪਿੱਛੇ।
ਬਿਲਕੁਲ ਬਿਲਕੁਲ।
ਜਦੋਂ ਅਸੀਂ ਜੇ ਐਮਸੀਡੀ ਨੂੰ ਦੇਖੀਏ ਤਾਂ ਐਮਸੀਡੀ, ਜੇ ਮੈਂ ਗਲਤ ਨਾ ਹੋਵਾਂ ਤਾਂ ਉਹ ਦਿੱਲੀ ਸਰਕਾਰ ਦੇ ਅੰਡਰ ਹੈਗੀ ਹੈ। ਸੋ ਇਹਨੂੰ ਤੁਸੀਂ ਕਿਵੇਂ ਐਕਸਪਲੇਨ ਕਰੋਗੇ ਕਿ ਤੁਸੀਂ ਜਿਹੜੇ ਇਸ ਕਨਕਲੂਜਨ ਤੇ ਪਹੁੰਚੇ ਹੋ ਕਿ ਬੀਜੇਪੀ ਸਰਕਾਰ ਹੈ ਇਹਦੇ ਪਿੱਛੇ, ਉਹਦਾ ਕੀ ਕਾਰਨ ਹੈ?
ਨਹੀਂ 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 ਸਰ, ਨਹੀਂ ਸਰ, ਮੈਂ ਤੁਹਾਨੂੰ ਦੱਸਾਂ, ਐਮਸੀਡੀ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਹੈ, ਉਹ ਇੰਡੀਪੈਂਡੈਂਟ ਆਰਗੇਨਾਈਜੇਸ਼ਨ ਹੈ।
ਜੀ।
ਉਹ ਦਿੱਲੀ ਸਰਕਾਰ ਦੇ ਅੰਡਰ ਨਹੀਂ ਆਉਂਦੇ, ਉਹ ਇੰਡੀਪੈਂਡੈਂਟ ਹੈ। N D M C, D D A, corporation, Delhi police ਇਹ ਦਿੱਲੀ ਸਰਕਾਰ ਦੇ ਅੰਡਰ ਨਹੀਂ ਆਉਂਦੇ, ਇਹ ਆਪ ਪਾਰਟੀ ਦੇ ਅੰਡਰ ਨਹੀਂ ਆਉਂਦੇ।
ਜੀ।
ਐਮਸੀਡੀ ਐਮਸੀਡੀ ਦੇ ਵਿੱਚ ਬੀਜੇਪੀ ਦਾ ਰੂਲ ਹੈ, ਬੀਜੇਪੀ ਪਾਵਰ ਵਿੱਚ ਹੈ ਦਿੱਲੀ ਐਮਸੀਡੀ ਦੇ ਵਿੱਚ। ਦਿੱਲੀ ਐਮਸੀਡੀ ਦੇ ਵਿੱਚ ਮੇਅਰ ਬੀਜੇਪੀ ਦੇ ਨੇ, ਡਿਪਟੀ ਮੇਅਰ ਬੀਜੇਪੀ ਦੇ ਨੇ, ਮੈਜੋਰਟੀ ਬੀਜੇਪੀ ਦੀ ਹੈ ਔਰ ਪੁਲਿਸ ਪੁਲਿਸ ਸੈਂਟਰ ਗਵਰਨਮੈਂਟ ਦੇ ਅੰਡਰ ਹੈ।
ਜੀ
ਵਿਦਆਊਟ ਹੋਮ ਮਿਨਿਸਟਰੀ ਕਲੀਅਰੈਂਸ ਦੇ ਦਿੱਲੀ ਦਾ ਪੁਲਿਸ ਕਮਿਸ਼ਨਰ ਇਤਨੀ ਹਿੰਮਤ ਨਹੀਂ ਕਰ ਸਕਦਾ ਕਿ ਉਹ ਕਿਸੇ ਗੁਰਦੁਆਰਾ ਸਾਹਿਬ ਨੂੰ ਬਲਡੋਜ਼ਰਾਂ ਨਾਲ ਤੁੜਵਾ ਦੇਵੇ, ਕਿਉਂਕਿ ਪੁਲਿਸ ਹੋਮ ਮਿਨਿਸਟਰ ਦੇ ਅੰਡਰ ਹੈ।
ਜੀ ਜੀ
ਹੋਮ ਮਿਨਿਸਟਰ ਰਾਜਨਾਥ ਸਿੰਘ ਹੈ ਔਰ ਰਾਜਨਾਥ ਸਿੰਘ ਵੀ ਆਪਣੇ ਆਪ ਇਤਨੀ ਜੁਰਤ ਵਾਲਾ ਬੰਦਾ ਨਹੀਂ ਹੈ ਕਿ ਉਹ ਆਪਣੇ ਆਪ ਕਹਿ ਦੇ ਕਿ ਪੁਲਿਸ ਕਮਿਸ਼ਨਰ ਨੂੰ ਤੋੜ ਦੋ ਗੁਰਦੁਆਰੇ ਨੂੰ।
ਜੀ।
ਪੂਰੀ ਆਰਐਸਐਸ ਔਰ ਬੀਜੇਪੀ ਦੀ ਕਨਸਪੀਰੇਸੀ ਹੈ, ਡੀਮੋਰਲਾਈਜ਼ ਕਰਨ ਦਾ ਐਕਸ਼ਨ ਹੈ। ਇਹ ਤੁਹਾਨੂੰ ਲੱਗਦਾ ਇਦਾਂ ਹੈ ਕਿ ਦਿੱਲੀ ਸਰਕਾਰ ਦਿੱਲੀ ਸਰਕਾਰ ਦੇ ਕੋਲ ਨਾ ਐਨਡੀਐਮਸੀ ਹੈ, ਨਾ ਡੀਡੀਏ ਹੈ, ਨਾ ਕਾਰਪੋਰੇਸ਼ਨ ਹੈ, ਨਾ ਪੁਲਿਸ ਹੈ। ਦਿੱਲੀ ਸਰਕਾਰ ਕੋਲ ਇਹ ਚੀਜ਼ਾਂ ਹੈ ਹੀ ਨਹੀਂ।
ਜੀ ਜੀ
ਸਿੱਧੇ ਤੌਰ ਤੇ ਕਾਰਪੋਰੇਸ਼ਨ ਬੀਜੇਪੀ ਰੂਲ ਕਰ ਰਹੀ ਹੈ ਔਰ ਪੁਲਿਸ ਤੇ ਸੈਂਟਰ ਗਵਰਨਮੈਂਟ ਰੂਲ ਕਰ ਰਹੀ ਹੈ। ਸੈਂਟਰ ਗਵਰਨਮੈਂਟ ਦੀ ਪਰਮਿਸ਼ਨ ਤੋਂ ਬਿਨਾ, ਪੀਐਮ ਹਾਊਸ ਦੀ ਪਰਮਿਸ਼ਨ ਤੋਂ ਬਿਨਾ, ਹੋਮ ਮਿਨਿਸਟਰ ਦੀ ਪਰਮਿਸ਼ਨ ਤੋਂ ਬਿਨਾ ਦਿੱਲੀ ਦਾ ਪੁਲਿਸ ਕਮਿਸ਼ਨਰ ਕਿਸੇ ਵੀ ਕੀਮਤ ਤੇ ਗੁਰਦੁਆਰਾ ਸਾਹਿਬ ਤੇ ਬਲਡੋਜ਼ਰ ਨਹੀਂ ਚਲਵਾ ਸਕਦਾ, ਚਾਹੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਬੇਸ਼ੱਕ ਅਨਆਥੋਰਾਈਜ਼ ਹੋਵੇ।
ਜੀ।
ਤੁਸੀਂ ਅਨਆਥੋਰਾਈਜ਼ ਕਰਕੇ ਤੁਸੀਂ ਬੁਲਡੋਜ਼ਰ ਨਹੀਂ ਚਲਾ ਸਕਦੇ।
ਜੀ ਜੀ ਹਾਂ ਬੱਬਰ ਸਾਹਿਬ, ਜਿਵੇਂ ਤੁਸੀਂ ਇੱਕ ਕਨਸਪੀਰੇਸੀ ਦੀ ਗੱਲ ਕੀਤੀ ਹੈ, ਜੇ ਇਸ ਘਟਨਾ ਨੂੰ ਅਸੀਂ ਇੱਕ ਵੱਡੇ ਦਾਇਰਾਕਾਰ ਦੇ ਵਿੱਚ ਦੇਖਣਾ ਹੋਵੇ ਤਾਂ ਪਹਿਲਾਂ ਇਦਾਂ ਦੀਆਂ ਘਟਨਾਵਾਂ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਸਾਹਮਣੇ ਆਈਆਂ ਨੇ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਦੇ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ ਕਤਲੇਆਮ ਹੋਇਆ ਤਾਂ ਕਈ ਗੁਰਦੁਆਰਾ ਸਾਹਿਬਾਨਾਂ ਦੀਆਂ ਇਤਿਹਾਸਕ ਜਿਹੜੇ ਗੁਰਦੁਆਰਾ ਸਾਹਿਬ ਸੀ ਉਹਨਾਂ ਦੀਆਂ ਇਮਾਰਤਾਂ ਢਹਿ ਢੇਰੀ ਕਰ ਦਿੱਤੀਆਂ ਗਈਆਂ ਤੇ ਉੱਥੇ ਜਿਹੜੇ ਹੋਰ ਕਬਜ਼ੇ ਕਰ ਲਏ ਗਏ। ਇੱਕ ਇਹਦੀ ਇੱਕ ਪ੍ਰੋਮਿਨੈਂਟ ਜਿਹੜੀ ਐਗਜ਼ਾਮਪਲ ਹੈਗੀ ਹੈ ਉਹ ਹਰਿਦੁਆਰ ਦੇ ਵਿੱਚ ਗੁਰਦੁਆਰਾ ਗਿਆਨ ਗੋਦੜੀ ਦੀ ਸਾਡੇ ਸਾਹਮਣੇ ਹੈ।
ਗਿਆਨ ਹਾਂਜੀ,
ਸੋ ਇਸ ਸਾਰੇ ਘਟਨਾਕ੍ਰਮ ਨੂੰ ਤੁਸੀਂ ਕੋਈ ਵੱਡੀ ਕਨਸਪੀਰੇਸੀ ਦਾ ਵੀ ਹਿੱਸਾ ਮੰਨਦੇ ਹੋ, ਸਮਝਦੇ ਹੋ ਕਿ ਸਿੱਖਾਂ ਨੂੰ ਟਾਰਗੇਟ ਕਰਨ ਦੇ ਲਈ ਜਾਂ ਗੁਰਦੁਆਰਾ ਸਾਹਿਬਾਨਾਂ ਨੂੰ ਡਿਸਟਰੋਏ ਕਰਨ ਦੇ ਲਈ ਉਹਨਾਂ ਦੇ ਉੱਪਰ ਕੁਝ ਹੋਰ ਬਣਾ ਕੇ ਜਿਹੜਾ ਇਤਿਹਾਸ ਹੈਗਾ ਸਿੱਖ ਇਤਿਹਾਸ ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਉਹਨੂੰ ਡਿਸਟਰੋਏ ਕਰਨ ਦੀ ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ, ਜਾਂ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਅਮਰਵੀਰ ਜੀ ਕਈ ਵਾਰ ਇਹ ਕਈ ਮੰਚਾਂ ਤੇ ਕਿਹਾ ਕਿ ਸਿੱਖਾਂ ਨੂੰ ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜਾ ਆਰ ਐਸ ਐਸ ਔਰ ਬੀਜੇਪੀ ਨੇ ਅਕਾਲੀਆਂ ਨਾਲ ਮਿਲ ਕੇ ਇੱਕ ਗੁਰਦੁਆਰਿਆਂ ਤੇ ਬੜੇ ਤਰੀਕੇ ਨਾਲ, ਬੜੀ ਪਲੈਨਿੰਗ ਦੇ ਨਾਲ, ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਨਾਲ, ਜਿਹੜੀ ਸੋਚ ਬਦਲਣ ਵਾਲੀ ਗੱਲ ਮੈਂ ਤੁਹਾਨੂੰ ਦੱਸ, ਕਈ ਵਾਰੀ ਆਪ ਜੀ ਨਾਲ ਵੀ ਮੇਰੀ ਗੱਲ ਹੋਈ ਹੈ ਔਰ ਮੈਂ ਕਈ ਮੰਚਾਂ ਤੇ ਕਹੀ ਹੈ।
ਜੀ
ਆਹ ਇੱਕ ਸੁਨੇਹਾ ਦਿੱਤਾ ਜਾਂਦਾ ਸਰਦਾਰ ਸਾਹਿਬ ਬੜੇ ਤਰੀਕੇ ਨਾਲ। ਆਰ ਐਸ ਐਸ ਬਹੁਤ ਦੂਰ ਦੀ ਗੱਲ ਸੋਚਦੇ ਨੇ। ਉਹ ਸਿੱਖਾਂ ਨੂੰ ਇਹ ਸਮਝਾ ਰਹੇ ਨੇ ਵੀ ਤੁਹਾਡਾ ਉੱਥੇ ਗਿਆਨ ਗੋਦੀ ਸੋਚਦਾ ਹੀ ਤੁਹਾਨੂੰ ਨਹੀਂ ਦਿੱਤਾ ਤੇ ਤੁਸੀਂ ਕੀ ਕਰ ਲਿਆ, ਇਹ ਕੋਈ ਵੱਡੀ ਗੱਲ ਨਹੀਂ।
ਜੀ
ਗੁਰੂ ਨਾਨਕ ਸਾਹਿਬ ਦਾ ਵੱਡਾ ਗੁਰਦੁਆਰਾ ਮਲੀਆ ਮੇਟ ਹੋ ਗਿਆ, ਉੱਥੇ ਦੁਕਾਨਾਂ ਨੇ, ਤੁਸੀਂ ਕਿੰਨੇ ਸਾਲਾਂ ਤੋਂ ਰੋਲਾ ਪਾ ਰਹੇ ਹੋ, ਅਸੀਂ ਨਹੀਂ ਦਿੱਤਾ, ਤੁਸੀਂ ਕੀ ਕਰ ਲਿਆ। ਇੱਕ ਸੁਨੇਹਾ ਦਿੱਤਾ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ Punjab ਵਿੱਚ ਬਹੁਤ ਇਹਨਾਂ ਪਿਛਲੇ ਮਹੀਨਿਆਂ ਦੇ ਵਿੱਚ ਬੇਅਦਬੀ ਹੋਈ ਤੇ ਕੀ ਕਰ ਲਿਆ। ਇਹ ਤੁਹਾਡੇ ਗੁਰਦੁਆਰੇ ਬੜੇ ਦਿੱਲੀ ਦੇ ਵਿੱਚ ਉੱਨੀ ਸੌ ਚੁਰਾਸੀ ਕਤਲੇਆਮ ਦੇ ਲਗਭਗ ਢਾਈ ਤਿੰਨ ਸੌ ਗੁਰਦੁਆਰਾ ਬਿਲਕੁਲ ਤੁਹਾਡਾ ਅਸੀਂ ਮਲੀਆ ਮੇਟ ਕਰ ਦਿੱਤਾ, ਜਲਾ ਦਿੱਤਾ, ਇਤਨਾ ਅਪਮਾਨ ਕੀਤਾ, ਤੁਸੀਂ ਕੀ ਕਰ ਲਿਆ।
ਜੀ
ਤੁਹਾਡੇ ਅਸੀਂ ਕਈ ਕਈ ਵੱਡੇ ਡਿਮਾਂਡਸ ਨੂੰ ਨਹੀਂ ਮੰਨਿਆ, ਤੁਸੀਂ ਸਾਡਾ ਕੀ ਕਰ ਲਿਆ। ਅਸੀਂ ਤੁਹਾਡਾ ਇਹ ਗੁਰਦੁਆਰਾ ਤੋੜ ਦਿੱਤਾ ਤੇ ਤੁਸੀਂ ਕੀ ਕਰ ਲਿਆ। ਇੱਕ ਸੁਨੇਹਾ ਦਿੱਤਾ ਜਾਂਦਾ ਹੈ। ਇਹ ਅੰਦਰ ਹੀ ਅੰਦਰ ਕੌਮ ਦੇ ਅੰਦਰ, ਸਿੱਖਾਂ ਦੇ ਅੰਦਰ ਇੱਕ ਚੀਜ਼ ਜਾਂਦੀ ਹੈ, ਯਾਰ ਉਹ ਕੁਝ ਬਣਦਾ ਤੇ ਹੈ ਨਹੀਂ, ਦੇਖੋ ਕੁਝ ਸਰਕਾਰ ਕਰਦੀ ਤੇ ਹੈ ਨਹੀਂ, ਸਾਡੀ ਕੌਣ ਸੁਣਦਾ, ਇੱਦਾਂ ਦਾ ਇੱਕ ਵਤੀਰਾ ਹੈ।
ਜੀ
ਕਿਉਂਕਿ ਅਕਾਲੀਆਂ ਦੀ ਯਾਰੀ ਆਰ ਐਸ ਐਸ ਨਾਲ ਹੈ, ਬੀਜੇਪੀ ਨਾਲ ਹੈ। ਕਿਉਂ ਨਹੀਂ ਸਦਾ ਆਹ ਬੰਦੇ ਕੁਝ ਕਰ ਸਕਦੇ, ਕਿਉਂ ਨਹੀਂ ਕਰ ਸਕਦੇ? ਇਸ ਕਰਕੇ ਨਹੀਂ ਕਰ ਸਕਦੇ ਕਿ ਰਾਜ ਦਾ ਚਸਕਾ ਪੈ ਗਿਆ।
ਰਾਜ ਦਾ ਚਸਕਾ ਔਰ ਵੈਸਟਡ ਇੰਟਰਸਟ ਖੜੇ ਨੇ, ਉਹਨਾਂ ਨੂੰ ਆਹ ਐਕਸ਼ਨ ਬੜੇ ਛੋਟੇ ਲੱਗਦੇ ਨੇ ਔਰ ਸਾਡੀ ਨਜ਼ਰ ਦੇ ਵਿੱਚ ਇਹ ਐਕਸ਼ਨ ਬੜੇ ਵੱਡੇ ਨੇ। ਇਹ ਐਕਸ਼ਨ ਨਹੀਂ ਹੈ, ਇਹ ਇੱਕ ਥੱਪੜ ਹੈ।
ਜੀ
ਇਹ ਥੱਪੜ ਮਾਰ ਕੇ ਚੈੱਕ ਕਰਦੇ ਨੇ ਕਿ ਕਿੰਨੀਆਂ ਚੀਕਾਂ ਨਿਕਲਦੀਆਂ ਨੇ। ਇਹ ਫਿਰ ਮੁੱਕਾ ਮਾਰਦੇ ਨੇ, ਦੇਖਦੇ ਨੇ ਚੀਕਾਂ ਕਿਤਨੀਆਂ ਵਧੀਆਂ ਨੇ ਜਾਂ ਨਹੀਂ ਵਧੀਆਂ। ਇਹ ਫਿਰ ਸੋਟੀ ਮਾਰਦੇ ਨੇ, ਦੇਖਦੇ ਨੇ ਆਵਾਜ਼ਾਂ ਹਾਲੀ ਭਰਾਵਾ ਜ਼ਿਆਦਾ ਨਹੀਂ ਨਿਕਲੀਆਂ ਸਿੱਖਾਂ ਦੀਆਂ। ਇਹ ਫਿਰ ਉਸ ਤੋਂ ਬਾਅਦ ਐਕਸ਼ਨ ਸ਼ੁਰੂ ਹੁੰਦੇ ਨੇ ਗੋਲੀਆਂ ਦੇ ਤੇ ਐਨਕਾਊਂਟਰਾਂ ਦੇ ਤੇ ਸਿੱਖਾਂ ਨੂੰ ਮਾਰਨ ਦੇ ਤੇ ਡੱਕਣ ਦੇ ਔਰ ਝੂਠੇ ਮੁਕੱਦਮੇ ਬਣਾਉਣ ਦੇ।
ਜੀ
ਇਹ step to step to step R S S ਔਰ ਬੀਜੇਪੀ ਔਰ ਸਰਕਾਰੀ ਏਜੰਸੀਆਂ ਕੰਮ ਕਰਦੀਆਂ, ਸਰਦਾਰ ਸਾਹਿਬ।
ਜੀ ਬੱਬਰ ਸਾਹਿਬ, ਇਹ ਸਾਰੇ ਘਟਨਾਕ੍ਰਮ ਦੇ ਉੱਪਰ ਜਾਣਕਾਰੀ ਦੇਣ ਦੇ ਲਈ, ਜੋ ਵਾਪਰਿਆ ਉਹਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਦੇ ਲਈ ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਇਸੇ ਦੇ ਨਾਲ ਉਮੀਦ ਵੀ ਕਰਦੇ ਹਾਂ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਭਾਵੇਂ ਤੁਸੀਂ ਕਹਿ ਰਹੇ ਹੋ, ਜਿਵੇਂ ਦੱਸ ਰਹੇ ਹੋ ਕਿ ਜੋ ਵਰਤਾਰਾ ਹੈਗਾ ਉਹ ਨਹੀਂ ਉਹਨਾਂ ਦੀ ਕੋਈ ਇਸ ਪਾਸੇ ਨੂੰ ਰੁਚੀ ਹੈਗੀ ਜਾਂ ਨਹੀਂ ਹਜੇ ਤੱਕ ਉਹਨਾਂ ਦਾ ਕੋਈ ਬਿਆਨ ਆਇਆ, ਪਰ ਅਸੀਂ ਵੀ ਆਪਣੇ ਵੱਲੋਂ ਵੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨਾਲ ਕੰਟੈਕਟ ਕਰਕੇ ਜਿਹੜੀਆਂ ਕੰਸਰਨਡ ਅਥਾਰਟੀਜ਼ ਹੈਗੀਆਂ ਨੇ ਜਾਂ ਉੱਥੇ ਜਿਹੜੀਆਂ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਨਾਲ ਕੰਟੈਕਟ ਕਰਕੇ ਇਸ ਇਸ਼ੂ ਨੂੰ ਹਾਈਲਾਈਟ ਕੀਤਾ ਜਾਵੇ ਤੇ ਦੇਖਿਆ ਜਾਵੇ ਕਿ ਇਹਦੇ ਵਿੱਚੋਂ ਅਸੀਂ ਕੀ ਕਰ ਸਕਦੇ ਹਾਂ। ਇਸੇ ਦੇ ਨਾਲ ਅਸੀਂ ਅੱਜ ਦੇ ਸ਼ੋਅ ਦੇ ਵਿੱਚ ਤੁਹਾਡੇ ਕੋਲੋਂ ਬੱਬਰ ਸਾਹਿਬ ਇਜਾਜ਼ਤ ਚਾਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਪਣਾ ਸਮਾਂ ਕੱਢਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕੀ ਫਤਿਹ।
ਵਿਊਅਰਸ, ਇਸੇ ਦੇ ਨਾਲ ਅਸੀਂ ਅੱਜ ਦਾ ਸ਼ੋਅ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ ਨੂੰ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ ਇਸੇ ਟਾਈਮ ਦੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।